ਜਿਹੜੇ ਭਾਈ Amritpal ਉੱਤੇ ਇਲਜ਼ਾਮ ਲੱਗ ਰਹੇ ਨੇ ਵੀ ਟਿੰਡਰ ਉੱਤੇ ਚੈਟਾਂ ਨੇ, ਕੁੜੀਆਂ ਨਾਲ ਚੈਟਾਂ ਨੇ, ਵੀ ਟਰਾਮਾਡੋਲ ਖਾਂਦਾ, ਉਹਨਾਂ ਦਾ ਇੱਕ ਸਾਥੀ ਹੈ ਵਰਿੰਦਰ ਫੌਜੀ, ਵੀ ਉਹਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਵੀ ਇਹ ਟਰਾਮਾਡੋਲ ਖਾਂਦਾ, ਅੰਦਰ ਨਸ਼ੇ ਨਸ਼ੇ ਨਸ਼ਾ ਕਰਦਾ ਹੈ। ਕਿੰਨੀਆਂ ਕੁ ਗੱਲਾਂ ਸੱਚੀਆਂ ਨੇ? ਆਪਣੇ ਸਿੱਖ ਭਰਾ ਹੀ ਜਿਹੜੇ ਕੇਸਾਧਾਰੀ ਨੇ, ਉਹੀ ਇਲਜ਼ਾਮ ਲਾ ਰਹੇ ਨੇ, ਆਪਣੇ ਕਾਪੀਆਂ ਚੱਕੀ ਫਿਰਦੇ ਨੇ ਚੈਟਾਂ ਦੀਆਂ, ਕਾਨਫਰੰਸ ਕਰਦੇ ਨੇ ਮੀਡੀਆ ਅੱਗੇ, ਜਾਂ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ।
ਨਹੀਂ, ਸਾਡਾ ਮੈਂ ਤੁਹਾਨੂੰ ਸਿੱਖ ਭਰਾ ਦੀ ਡੈਫੀਨੇਸ਼ਨ ਤਾਂ ਛੱਡ ਹੀ ਦਿੱਤੀ ਹੋ। ਮੈਂ ਪਹਿਲਾਂ ਵੀ ਕਹਿ ਚੁੱਕਾ, ਲਾਲ ਸਿੰਘ, ਤੇਜਾ ਸਿੰਘ ਹਰੀ ਸਾਰੇ ਸਿੱਖ ਹੀ ਸੀ। ਇਹ ਤੋਂ ਪਹਿਲਾਂ ਹਰਿਮੰਦਰ ਸਾਹਿਬ ਤੇ ਹਮਲਾ ਕਰਾਉਣ ਵਾਲੇ ਸਿੱਖ ਹੀ ਸੀ। ਸੰਨ ਸੰਤਾਲੀ ਦੇ ਵਿੱਚ ਬਲਦੇਵ ਸਿੰਘ ਹਰਾਂ ਨੇ ਅੰਗਰੇਜ਼ਾਂ ਦੇ ਤੇ ਹਿੰਦੁਸਤਾਨ ਦੀ ਗਵਰਨਮੈਂਟ ਦੇ ਨਾਲ ਖੜ ਗਏ ਸੀ, ਉਹ ਪੱਗਾਂ ਹੀ ਸੀ। ਤੁਹਾਡੇ punjab ਨੂੰ ਜਿੰਨਾ ਅੱਜ ਤੱਕ ਮਾਰਿਆ, ਪੱਗਾਂ ਨੇ ਮਾਰਿਆ, ਇਹਨਾਂ ਚਿਹਰਿਆਂ ਨੇ ਮਾਰਿਆ। ਗੁਰੂ ਗ੍ਰੰਥ ਸਾਹਿਬ ਨੂੰ ਵਿੱਚੇ ਛੱਡ ਕੇ ਤੇ ਡੇਰੇ ਸਰਸੇ ਵਾਲੇ ਸਾਹਿਬ ਦੇ ਅੱਗੇ ਲੰਮੇ ਪੈਣ ਵਾਲੇ ਤੁਹਾਡੇ ਆਪਣੇ ਸਿੱਖ ਹੀ ਸੀ। ਕੌਣ ਸੀ ਉਹ? ਦੁੱਲੇ ਦੀ ਸਾਰੀ ਜ਼ਿੰਦਗੀ ਲੰਘ ਗਈ ਸੀ, ਦੁੱਲੇ ਭੱਟੀ ਦੀ, ਸ਼ਰਾਬ ਦੀ, ਨਸ਼ੇ ਦੇ ਵਿੱਚ ਉਹਦੀ ਬੜੀ ਬਦਨਾਮੀ ਸੀ, ਪਰ ਐਂਡ ਤੇ ਆ ਕੇ ਉਹ ਆਪਦੀ ਸੂਲੀ ਚੜ੍ਹ ਗਿਆ ਸੀ ਆਪਦੀ ਜ਼ਮੀਨ ਦੇ ਲਈ ਤੇ ਆਪਦੀਆਂ ਫਸਲਾਂ ਦੇ। ਉਹ ਸੰਨ ਚੁਰਾਸੀ ਦੇ ਅੰਦਰ ਕੁੜੀਆਂ ਨੂੰ ਨੰਗੀਆਂ ਕਰਕੇ ਭਜਾਉਣ ਵਾਲਿਆਂ ਨੂੰ ਉਹ ਭੁੱਲ ਚੁੱਕੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਦੇ ਗੁਰਦੁਆਰੇ ਨੂੰ ਅੱਗ ਲਾਉਣ ਵਾਲਿਆਂ ਨੂੰ ਭੁੱਲ ਚੁੱਕੇ ਨੇ। punjab ਦੇ ਅੰਦਰ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲਿਆਂ ਨੂੰ ਭੁੱਲ, ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣ ਵਾਲਿਆਂ ਨੂੰ ਤੇ ਜਿਹੜੇ ਉਹ ਸਰਸੇ ਵਾਲੇ ਸਾਧ ਦੇ ਚੇਲਿਆਂ ਨੂੰ ਉਹ ਭੁੱਲ ਚੁੱਕੇ ਨੇ। ਯਾਦ ਕੌਣ ਹੈ? ਕੱਲਾ ਭਾਈ Amritpal. ਭਾਈ Amritpal ਤੇ ਦੋ ਹਜ਼ਾਰ ਬਾਈ ਅਗਸਤ ਸਤੰਬਰ ਚੋਂ punjab 'ਚ ਐਂਟਰੀ ਕਰ ਰਿਹਾ, ਮਾਰਚ 'ਚੋਂ ਬੰਦਾ ਜੇਲ੍ਹ ਚਲੇ ਜਾਂਦਾ। ਹੁਣ ਪੰਜਾਂ ਛੇਆਂ ਮਹੀਨਿਆਂ 'ਚ ਉਹਨੇ ਕੀ ਕੀਤਾ? ਇਹ ਗੱਲਾਂ ਉਦੋਂ ਨਹੀਂ ਬੋਲੀਆਂ ਗਈਆਂ। ਉਹਨੂੰ ਕਾਤਲ ਬਣਾ ਦਿੱਤਾ ਗਿਆ, ਉਹਨੂੰ ਰੇਪ, ਉਹਨੂੰ ਕਾਤਲ ਬਣਾਇਆ, ਉਹਨੂੰ ਕੁੜੀਆਂ ਨਾਲ ਗੱਲਾਂ ਕਰਨ ਤੇ ਲਾਤਾ, ਉਹਨੂੰ ਨਸ਼ੇੜੀ ਬਣਾ ਦਿੱਤਾ ਗਿਆ ਕਿ ਉਹ ਜੀ ਹਿੰਦੂਆਂ ਦੇ ਬਹੁਤ ਉਲਟ ਹੈ। ਤੇ ਹਿੰਦੂ ਭਰਾ ਤਾਂ ਕੋਈ ਸ਼ਿਕਾਇਤ ਹੀ ਨਹੀਂ ਕਰ ਰਹੇ। ਹਿੰਦੂ ਭਰਾ ਨੂੰ ਕਿਸੇ ਨੇ ਕੋਈ ਸ਼ਿਕਾਇਤ ਹੀ ਨਹੀਂ Amritpal ਤੋਂ। ਸ਼ਿਕਾਇਤ ਕਿਹਨੂੰ? ਇਹਨਾਂ ਸਿੱਖਾਂ ਨੂੰ। ਤੇ ਸਿੱਖ ਕਿਹੜੇ ਨੇ ਉਹ ਦਸ ਪੰਦਰਾਂ?
ਤੁਹਾਨੂੰ ਕੀ ਲੱਗਦਾ ਹੈ, ਅਜਨਾਲੇ ਵਾਲੀ ਘਟਨਾ ਸਹੀ ਸੀ? ਪੁਲਿਸ ਪੁਲਿਸ ਨੂੰ ਪੁਲਿਸ ਸਟੇਸ਼ਨ ਨੂੰ ਘੇਰਾ ਪਾਉਣਾ ਸਹੀ ਸੀ?
ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu Tv। ਅਸੀਂ ਤੁਹਾਡੇ ਸਾਹਮਣੇ ਵੱਖੋ ਵੱਖ ਵੀਡੀਓ ਪੇਸ਼ ਕਰਦੇ ਰਹਿੰਦੇ ਹਾਂ ਤੇ ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ, ਸਾਡੇ ਨਾਲ ਮੌਜੂਦ ਹੋਣਗੇ। ਪਿੱਛੇ ਜਿਹੇ ਇੱਕ ਪ੍ਰਧਾਨ ਮੰਤਰੀ ਬਾਜੇਕੇ ਦਾ ਬਿਆਨ ਆਉਂਦਾ ਹੈ ਵੀ ਸਾਡੇ ਉੱਤੇ ਜਿਹੜੇ ਝੂਠੇ ਇਲਜ਼ਾਮ ਸਾਤੋਂ ਬਿਆਨ ਦਵਾਏ ਜਾਂਦੇ ਨੇ, ਝੂਠੇ ਜਿਹੜੇ ਪਰਚਿਆਂ ਉੱਤੇ, ਜਿਹੜੇ ਨਕਲੀ ਪਰਚਿਆਂ ਉੱਤੇ ਧੱਕੇ ਨਾਲ ਸਾਤੋਂ ਸਾਈਨ ਕਰਵਾਏ ਜਾਂਦੇ ਨੇ।
ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੋਣਗੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਬੜੀ ਮਹਾਰਾਜ ਜੀ।
ਜਿਹੜੇ ਭਾਈ Amritpal ਉੱਤੇ ਇਲਜ਼ਾਮ ਲੱਗ ਰਹੇ ਨੇ ਵੀ ਟਿੰਡਰ ਉੱਤੇ ਚੈਟਾਂ ਨੇ, ਕੁੜੀਆਂ ਨਾਲ ਚੈਟਾਂ ਨੇ, ਵੀ ਟਰਾਮਾਡੋਲ ਖਾਂਦਾ, ਉਹਨਾਂ ਦਾ ਇੱਕ ਸਾਥੀ ਹੈ ਵਰਿੰਦਰ ਫੌਜੀ, ਵੀ ਉਹਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਵੀ ਇਹ ਇਹ ਟਰਾਮਾਡੋਲ ਖਾਂਦਾ, ਅੰਦਰ ਨਸ਼ੇ ਨਸ਼ੇ ਨਸ਼ਾ ਕਰਦਾ ਹੈ। ਕਿੰਨੀਆਂ ਕੁ ਗੱਲਾਂ ਸੱਚੀਆਂ ਨੇ?
ਦੇਖੋ, ਗੱਲ ਨਹੀਂ ਹੈ, ਇਹਨਾਂ ਗੱਲਾਂ ਦੀ ਕੋਈ ਵੈਲਿਊ ਨਹੀਂ। ਜਿਹੜੀ ਉਹ ਚੈਟ ਕਹਿ ਰਹੇ ਨੇ ਜਾਂ ਉੱਥੇ ਗੱਲ ਹੋਈ ਹੈ, ਉਹ ਕਿਹੜੇ ਮੋਬਾਈਲ 'ਚ ਹੋਈ ਹੈ? ਕੀ ਉਹ ਮੋਬਾਈਲ ਕਿਸੇ ਫਾਈਲ ਦੇ ਉੱਪਰ ਆਇਆ? ਉਸ ਮੋਬਾਈਲ ਦੀ ਕੋਈ ਮਾਲਕੀ ਆਈ? ਉਹ ਕੌਣ ਕਹੂਗਾ ਉਹਨੂੰ, ਕੌਣ ਬੋਲਦਾ? ਆਵਾਜ਼ ਕੱਢਣੀ ਕਿਸੇ ਦੀ, ਇਹ ਇੱਕ ਬਹੁਤ ਵੱਡਾ ਮੈਟਰ ਬਣ ਚੁੱਕਾ ਹੈ। ਇਹ ਅਦਾਲਤਾਂ ਇਸ ਪੁਆਇੰਟ ਤੇ ਬਰੀ ਵੀ ਕਰ ਚੁੱਕੀਆਂ ਨੇ। ਮੇਨ ਜਿਹੜੇ ਐਕਸਪਰਟ ਨੂੰ ਅਸੀਂ ਅਦਾਲਤ 'ਚ ਪੁੱਛਿਆ ਸੀ ਕਿ ਆਵਾਜ਼ ਕੋਈ ਕੱਢ ਸਕਦਾ, ਕਿਸੇ ਹੋਰ ਕੇਸ ਦੀ ਗੱਲ ਹੈ, ਤਾਂ ਉਹ ਕਹਿੰਦਾ ਆਵਾਜ਼ ਕੋਈ ਬੰਦਾ ਵੀ ਕਿਸੇ ਦੀ ਕੱਢ ਸਕਦਾ। ਜੇ ਐਕਸਪਰਟ ਦਾ ਓਪੀਨੀਅਨ ਹੈ ਕਿ ਕੋਈ ਬੰਦਾ ਕਿਸੇ ਦੀ ਆਵਾਜ਼ ਕੱਢ ਸਕਦਾ ਹੈ, ਤੇ ਫਿਰ ਅਸੀਂ ਕਿਵੇਂ ਮੰਨਾਂਗੇ? ਕੀ ਉਹ ਲੜਕੀ ਜਿਹੜੇ ਨਾਲ ਗੱਲ ਹੋਈ, ਉਹਨੇ ਖੁਦ ਐਪਲੀਕੇਸ਼ਨ ਦਿੱਤੀ ਅੱਜ ਤੋਂ ਪਹਿਲੋਂ? ਹੁਣ ਤਾਂ ਕਵਾਂਗੇ ਸਰਕਾਰ ਅੱਜ ਹੀ ਦਵਾ ਦੇਗੀ। ਅੱਜ ਤੋਂ ਪਹਿਲੋਂ, ਪਿਛਲੇ ਤਿੰਨ ਸਾਲ ਪਹਿਲੋਂ ਕਿਤੇ ਭਾਈ Amritpal ਤੇ ਕਿਸੇ ਕੁੜੀ ਨੇ ਦਰਖਾਸਤ ਦਿੱਤੀ? ਨਹੀਂ ਦਿੱਤੀ। ਕੋਈ ਬੰਦਾ ਮਾਰਕੀਟ ਚ ਆਇਆ? ਕੋਈ ਨਹੀਂ ਆਇਆ। ਇਹ ਆਉਂਦੇ ਕਦੋਂ ਨੇ? ਜਦੋਂ ਪਾਰਟੀ ਅਨਾਉਂਸ ਹੋ ਜਾਂਦੀ।
ਆਪਣੇ ਸਿੱਖ ਭਰਾ ਹੀ ਜਿਹੜੇ ਕੇਸਾਧਾਰੀ ਨੇ, ਉਹੀ ਇਲਜ਼ਾਮ ਲਾ ਰਹੇ ਨੇ। ਉਹ ਆਪਣੇ ਕਾਪੀਆਂ ਚੱਕੀ ਫਿਰਦੇ ਨੇ ਚੈਟਾਂ ਦੀਆਂ, ਪੈਨ ਕਾਨਫਰੰਸ ਕਰਦੇ ਨੇ ਮੀਡੀਆ ਅੱਗੇ, ਉਹਨਾਂ ਦਾ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਨਹੀਂ ਨਹੀਂ, ਸਾਡਾ ਮੈਂ ਤੁਹਾਨੂੰ ਸਿੱਖ ਭਰਾ ਦੀ ਡੈਫੀਨੇਸ਼ਨ ਤਾਂ ਛੱਡ ਹੀ ਦਿੱਤੀ ਹੁਣ।
ਹੂੰ
ਮੈਂ ਪਹਿਲੋਂ ਵੀ ਕਹਿ ਚੁੱਕਾ, ਲਾਲ ਸਿੰਘ, ਤੇਜਾ ਸਿੰਘ ਹਰੀ ਸਾਰੇ ਸਿੱਖ ਹੀ ਸੀ। ਇਹ ਤੋਂ ਪਹਿਲਾਂ ਹਰਿਮੰਦਰ ਸਾਹਿਬ ਤੇ ਹਮਲਾ ਕਰਾਉਣ ਵਾਲੇ ਸਿੱਖ ਹੀ ਸੀ। ਸਨ ਸੰਤਾਲੀ ਦੇ ਵਿੱਚ ਬਲਦੇਵ ਸਿੰਘ ਰਾਣੇ ਅੰਗਰੇਜ਼ਾਂ ਦੇ ਤੇ ਹਿੰਦੁਸਤਾਨ ਦੀ ਗਵਰਨਮੈਂਟ ਦੇ ਨਾਲ ਖੜ ਗਏ ਸੀ, ਉਹ ਪੱਗਾਂ ਹੀ ਸੀ। ਤੁਹਾਡੇ punjab ਨੂੰ ਜਿੰਨਾ ਅੱਜ ਤੱਕ ਮਾਰਿਆ, ਪੱਗਾਂ ਨੇ ਮਾਰਿਆ, ਇਹਨਾਂ ਚਿਹਰਿਆਂ ਨੇ ਮਾਰਿਆ। ਗੁਰੂ ਗ੍ਰੰਥ ਸਾਹਿਬ ਨੂੰ ਵਿੱਚੇ ਛੱਡ ਕੇ ਤੇ ਡੇਰੇ ਸਰਸੇ ਵਾਲੇ ਸਾਹਿਬ ਦੇ ਅੱਗੇ ਲੰਮੇ ਪੈਣ ਵਾਲੇ ਤੁਹਾਡੇ ਆਪਣੇ ਸਿੱਖ ਹੀ ਸੀ। ਕੌਣ ਸੀ ਉਹ? ਇਹ ਗੱਲ ਨੂੰ ਸਾਨੂੰ ਖਤਮ ਕਰਨਾ ਪੈਣਾ ਹੁਣ। ਹੁਣ ਗੱਲ ਹੁੰਦੇ ਉਹਨਾਂ ਨਾਲੋਂ ਤਾਂ ਲੱਖਾਂ ਗੁਣਾ ਉਹ ਡਾਕਟਰ ਪਿਆਰੇ ਲਾਲ ਗਰਗ ਹੀ ਚੰਗਾ। ਗੱਲ ਹਿੰਦੂ ਜਾਂ ਸਿੱਖ ਜਾਂ ਮੁਸਲਮਾਨ ਦੀ ਨਹੀਂ, ਗੱਲ ਹੈ punjab ਦੇ ਲਈ ਖਲੋਤਾ ਕੌਣ ਹੈ। ਮੈਂ ਅੱਗੇ ਵੀ ਕਈ ਚੈਨਲਾਂ ਤੇ ਕਹਿ ਚੁੱਕਾ, ਦੁੱਲੇ ਦੀ ਸਾਰੀ ਜ਼ਿੰਦਗੀ ਲੰਘ ਗਈ ਸੀ, ਦੁੱਲੇ ਭੱਟੀ ਦੀ ਸ਼ਰਾਬ ਦੀ ਨਸ਼ੇ ਦੇ ਵਿੱਚ ਉਹਦੀ ਬੜੀ ਬਦਨਾਮੀ ਸੀ, ਪਰ ਐਂਡ ਤੇ ਆ ਕੇ ਉਹ ਆਪਦੀ ਸੂਲੀ ਚੜ੍ਹ ਗਿਆ ਸੀ, ਆਪਦੀ ਜ਼ਮੀਨ ਦੇ ਲਈ ਤੇ ਆਪਦੀਆਂ ਫਸਲਾਂ ਦੇ ਲਈ। ਇਹ ਗੱਲ ਨਹੀਂ ਹੁੰਦੀ। ਤੁਹਾਡੇ ਸਿੱਖ ਜੋ ਇਹੋ ਜਿਹੇ ਚਿਹਰੇ ਜੋ ਮਰਜ਼ੀ ਬੋਲੀ ਜਾਣ, ਅੱਜ ਦਿੱਲੀ 'ਚ ਹੀ ਸਿੱਖ ਬੈਠੇ ਹੋਏ ਨੇ ਜਿਹੜੇ ਆਰਐਸਐਸ ਦੇ ਅੱਗੇ ਜੁੜੇ ਹੋਏ ਨੇ। ਤੁਹਾਡਾ ਇੱਕ ਉਹ ਵੀਸੀ ਵੀ ਕੱਢਿਆ ਹੀ ਹੈ ਜਿਹਦੇ 'ਚ ਉਹ ਐਲੀਗੇਸ਼ਨ ਆਰਐਸਐਸ ਦੇ ਨਾਲ ਰਲਿਆ ਹੋਇਆ। ਇਹ ਨਹੀਂ ਹੁੰਦਾ ਹੁੰਦਾ। ਗੱਲ ਕੌਮ ਦੀ ਨਹੀਂ, ਗੱਲ ਜਾਤ ਦੀ ਨਹੀਂ, ਗੱਲ ਹੁੰਦੀ ਹੈ ਉਸ ਥਾਂ ਤੇ ਖਲੋ ਕੇ ਬੋਲਣ ਵਾਲਾ ਕੌਣ ਕਰੈਕਟਰ ਹੈ। ਸੋ ਇੱਕ ਬੜੀ ਸ਼ਰਮ ਵਾਲੀ ਵੀ ਗੱਲ ਹੈ ਜਿਹੜੀ ਤੁਸੀਂ ਲਫ਼ਜ਼ ਕਹੇ ਨੇ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਗੁਰਸਿੱਖ ਕਹਾਉਂਦੇ ਨੇ, ਉਹਨਾਂ ਨੂੰ ਇਸ ਵਕਤ ਸੰਨ ਚੁਰਾਸੀ ਭੁੱਲ ਗਈ ਹੈ।
ਉਹ ਸੰਨ ਚੁਰਾਸੀ ਦੇ ਅੰਦਰ ਕੁੜੀਆਂ ਨੂੰ ਨੰਗੀਆਂ ਕਰਕੇ ਭਜਾਉਣ ਵਾਲਿਆਂ ਨੂੰ ਉਹ ਭੁੱਲ ਚੁੱਕੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਦੇ ਗੁਰਦੁਆਰੇ ਨੂੰ ਅੱਗ ਲਾਉਣ ਵਾਲਿਆਂ ਨੂੰ ਭੁੱਲ ਚੁੱਕੇ ਨੇ। punjab ਦੇ ਅੰਦਰ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲਿਆਂ ਨੂੰ ਭੁੱਲ ਗਏ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣ ਵਾਲਿਆਂ ਨੂੰ ਤੇ ਜਿਹੜੇ ਉਹ ਸਰਸੇ ਵਾਲੇ ਸਾਧ ਦੇ ਚੇਲਿਆਂ ਨੂੰ ਉਹ ਭੁੱਲ ਚੁੱਕੇ ਨੇ। ਯਾਦ ਕੌਣ ਹੈ? ਕੱਲਾ ਭਾਈ Amritpal. ਉਹਨੂੰ ਬੰਦਾ ਪੁੱਛਣ ਵਾਲਾ ਹੋਵੇ, ਚਲੋ ਭਾਈ Amritpal ਨੂੰ ਵੋਟ ਨਹੀਂ ਪਾਉਣੀ, ਤੇ ਤੂੰ ਵੋਟ ਕਿਹਨੂੰ ਪਾਏਗਾ ਤੇ ਪਾਈ ਕਿਹਨੂੰ ਸੀ? ਇੱਥੇ ਰਿਜ਼ਲਟ ਉੱਥੇ ਹੀ ਪਤਾ ਲੱਗ ਜਾਏਗਾ ਕਿ ਉਹ ਤੁਹਾਡਾ ਸਿੱਖ ਕਿੰਨਾ ਕੁ ਹੈ। ਵੋਟ ਤਾਂ ਤੁਸੀਂ ਕਿਸੇ ਨਾ ਕਿਸੇ ਉਹਨੂੰ ਪਾਉਣੀ ਹੈ। ਮੁੱਖ ਮੰਤਰੀਆਂ ਦੇ ਤੁਸੀਂ ਉਲਟ ਬੋਲਣਾ ਨਹੀਂ। ਕਾਰਨ ਕੀ ਹੈ? ਉੱਥੋਂ ਆਪਾਂ ਨੂੰ ਬੈਨੀਫਿਟ ਹੈ, ਕਿਉਂਕਿ ਆਪਾਂ ਨੂੰ ਸਰਕਾਰ ਤਾਂ ਬੁਲਾਉਂਦੀ ਹੈ ਚੈਨਲਾਂ ਦੇ ਉੱਪਰ ਬਹਾ ਬਹਾ ਕੇ। ਸੋ ਇਹਨਾਂ ਦੇ ਗੱਲ ਲੱਗੇ ਮਗਰ ਲੱਗਣ ਦੀ ਲੋੜ ਨਹੀਂ। ਭਾਈ Amritpal ਤੇ ਦੋ ਹਜ਼ਾਰ ਬਾਈ ਅਗਸਤ ਸਤੰਬਰ ਚੋਂ punjab ਚ ਐਂਟਰੀ ਕਰ ਰਿਹਾ, ਮਾਰਚ ਚੋਂ ਬੰਦਾ ਜੇਲ੍ਹ ਚਲੇ ਜਾਂਦਾ। ਹੁਣ ਪੰਜਾਂ ਛੇਆਂ ਮਹੀਨਿਆਂ ਚ ਉਹਨੇ ਕੀ ਕੀਤਾ? ਇਹ ਗੱਲਾਂ ਉਦੋਂ ਨਹੀਂ ਬੋਲੀਆਂ ਗਈਆਂ। ਉਹਨੂੰ ਕਾਤਲ ਬਣਾ ਦਿੱਤਾ ਗਿਆ, ਉਹਨੂੰ ਰੇਪ, ਉਹਨੂੰ ਕਾਤਲ ਬਣਾਇਆ, ਉਹਨੂੰ ਕੁੜੀਆਂ ਨਾਲ ਗੱਲਾਂ ਕਰਨ ਤੇ ਲਾਤਾ, ਉਹਨੂੰ ਨਸ਼ੇੜੀ ਬਣਾ ਦਿੱਤਾ ਗਿਆ, ਉਹਨੂੰ ਹਰ ਤਾਂ ਤੁਸੀਂ ਚੀਜ਼ ਦੇਤੀ ਸਿੱਖਾਂ ਸਿੱਖਾਂ ਨੇ।
ਤੁਹਾਨੂੰ ਲੱਗਦੀਆਂ ਨੇ ਇਹ ਗੱਲਾਂ ਕਿਤੇ ਨਾ ਕਿਤੇ ਜੁੜਦੀਆਂ ਨੇ ਭਾਈ Amritpal ਨਾਲ ਵੀ ਇਲਜ਼ਾਮ ਇਹੋ ਜਿਹੇ ਲਾਉਣੇ ਚਾਹੀਦੇ ਨੇ, ਲੋਕ ਮੰਨਣਗੇ ਇਲਜ਼ਾਮ ਇਹ?
ਬਿਲਕੁਲ ਨਹੀਂ ਮੰਨਦੇ। ਤੁਸੀਂ ਦੇਖੋ, ਉਹਨੂੰ ਵਰਸਜ ਪਹਿਲੋਂ ਬਣਾਇਆ ਸੀ ਹਿੰਦੂਆਂ ਦੇ ਉਲਟ, ਕਿ ਉਹ ਜੀ ਹਿੰਦੂਆਂ ਦੇ ਬਹੁਤ ਉਲਟ ਹੈ, ਤੇ ਹਿੰਦੂ ਭਰਾ ਤਾਂ ਕੋਈ ਸ਼ਿਕਾਇਤ ਹੀ ਨਹੀਂ ਕਰ ਰਹੇ।
ਹੂੰ
ਹਿੰਦੂ ਭਰਾ ਨੂੰ ਕਿਸੇ ਨੇ ਕੋਈ ਸ਼ਿਕਾਇਤ ਹੀ ਨਹੀਂ Amritpal ਤੋਂ। ਸ਼ਿਕਾਇਤ ਕਿਹਨੂੰ ਇਹਨਾਂ ਸਿੱਖਾਂ ਨੂੰ? ਤੇ ਸਿੱਖ ਕਿਹੜੇ ਨੇ ਉਹ ਦਸ ਪੰਦਰਾਂ, ਉਹ ਹੀ ਰੌਲਾ ਪਾਈ ਜਾਂਦੇ ਨੇ, ਕਿਉਂਕਿ ਪਤਾ ਹੈ ਕਿ ਜਿਸ ਦਿਨ ਉਹ ਆ ਗਿਆ ਉਹਨੇ ਐਸਜੀਪੀਸੀ ਵੀ ਲੈ ਜਾਣੀ ਹੈ ਤੇ ਉਹਨੇ punjab ਦੀ ਸਿਆਸਤ ਵੀ ਆਪਦੇ ਹੱਥ 'ਚ ਲੈ ਆਉਣੀ ਹੈ।
ਸਿੱਖ ਸਿੱਖਾਂ ਨੂੰ ਕੀ ਪ੍ਰੋਬਲਮ ਹੋ ਸਕਦੀ ਆ ਭਾਈ Amritpal ਤੋਂ, ਜਦੋਂ ਚੰਗਾ ਕੰਮ ਕਰ ਰਿਹਾ ਸੀਗਾ ਲੋਕਾਂ ਨੂੰ ਨਸ਼ੇ ਤੋਂ ਹਟਾ ਰਿਹਾ ਸੀ?
ਡਰ ਤਾਂ ਇਸ ਚੀਜ਼ ਨਹੀਂ। ਸਰਕਾਰ ਦੇ ਸਰਕਾਰ ਦੇ ਹੱਥ ਠੋਕੇ, ਸਰਕਾਰ ਦੇ ਕਹਿਣ ਤੇ ਚੱਲਣਾ, ਸਰਕਾਰ ਤੋਂ ਬੈਨੀਫਿਟ ਲੈਣੇ, ਰਾਜ ਦੇ ਵਿੱਚ ਆਪਦਾ ਪੈਰ ਰੱਖਣਾ, ਇਹ ਚੌਧਰਾਂ ਹੁੰਦੀਆਂ ਨੇ। ਜੋ ਡੋਗਰਿਆਂ ਦੇ ਨਾਲ ਸਾਡੇ ਬੰਦੇ ਰਲੇ ਸੀ punjab ਦੇ, ਮਹਾਰਾਜਾ ਦਾ ਪਰਿਵਾਰ ਥੋੜੇ ਦਿਨਾਂ ਦੇ ਵਿੱਚ ਹੀ ਖਤਮ ਹੋ ਗਿਆ ਸੀ ਸ਼ਾਹੀ ਕਿਲੇ ਲਾਹੌਰ ਦੇ ਅੰਦਰ। ਉਹ ਖਤਮ ਅਸੀਂ ਸਿੱਖਾਂ ਨੇ ਕੀਤਾ ਸੀ। ਉਹ ਕਿਹਨੇ ਕੀਤਾ ਸੀ? ਅਸੀਂ ਤਾਂ ਕੀਤਾ। ਅੰਗਰੇਜ਼ ਨੂੰ ਇੰਟਰ ਕਰਾਉਣ ਵਾਲਾ punjab 'ਚ ਕੌਣ ਸੀ? ਅਸੀਂ ਆਪ ਲੋਕ। ਇਹ ਇਕੱਲੀ ਪੱਗ ਦੀ ਗੱਲ ਵੀ ਨਹੀਂ ਹੁੰਦੀ। ਜਿਹੜੇ ਮੋਢੀ ਹੁੰਦੇ ਨੇ ਉਹ ਬੜੇ ਮਾੜੇ ਨਿਕਲ ਜਾਂਦੇ ਨੇ, ਜਿਹੜੀ ਕੌਮ ਹੁੰਦੀ ਉਹ ਬੜੀ ਵਧੀਆ ਹੁੰਦੀ ਹੈ। ਸਾਡੀ ਕੌਮ ਨਹੀਂ ਮਾੜੀ, ਸਾਡੀ ਕੌਮ ਤਾਂ ਅੱਜ ਵੀ ਜਾਨ ਦੇ ਦਿੰਦੀ ਹੈ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਮਗਰ। ਪਰ ਜਿਹੜੇ ਮੋਢੀ ਹੁੰਦੇ ਨੇ ਉਹ ਵਿਕਾਊ ਚਲੇ ਜਾਂਦੇ ਨੇ। ਜਦੋਂ ਸਭਰਾਵਾਂ ਦੀ ਲਾਸਟ ਲੜਾਈ ਆ ਕੇ ਹੁੰਦੀ ਹੈ ਤਾਂ ਉਸ ਵਕਤ ਕੀ ਸੀ? ਸਾਡੇ ਬੰਦੇ ਖਤਮ ਹੋ ਚੁੱਕੇ ਸੀ। ਮੁੱਦਕੀ ਚ ਕੀ ਹੋਇਆ ਸੀ? ਐਂਡ ਤੇ ਆ ਕੇ ਬਰੂਦ ਹੀ ਬਦਲਤਾ। ਸਾਡੇ ਜਿਹੜੇ ਅੱਗੇ ਮੇਨ ਬੰਦੇ ਸੀ ਉਹ ਬਰੂਦ ਹੀ ਬਦਲਤਾ, ਉਹਨਾਂ ਅੰਗਰੇਜ਼ਾਂ ਦੇ ਨਾਲ ਰਲ ਗਏ। ਪਰ ਕੌਮ ਤਾਂ ਲੜੀ ਹੈ ਨਾ ਉੱਥੇ।
ਕੌਮ ਤਾਂ ਚੱਲੀ ਆ ਉੱਥੇ। ਤਾਂ ਤਾਂ ਕਈ ਥਾਵਾਂ ਤੇ ਕਿਹਾ ਸ਼ਾਹ ਮੁਹੰਮਦ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਉਹ ਲੜੇ, ਕੌਮ ਲੜੀ ਆ, ਕੌਮ ਨੂੰ ਗੋਲੀ ਵੱਜੀ ਆ, ਲਾਸ਼ਾਂ ਦੇ ਢੇਰ ਲੱਗੇ ਨੇ, ਕੌਮ ਨਹੀਂ ਭੱਜੀ ਕਿਤੇ ਸਾਡੀ ਇੱਥੋਂ। ਪਰ ਸਾਡੇ ਜਿਹੜੇ ਲੀਡਰ ਸੀ ਨਾ, ਉਹਨਾਂ ਨੇ ਆਪਦੀ ਕੌਮ ਦੇ ਨਾਲ ਵਫਾ ਨਹੀਂ ਕੀਤੀ। ਸੋ ਇਹ ਬਹੁਤ ਥਾਵਾਂ ਤੇ ਹੋਇਆ। ਮਾਸਟਰ ਤਾਰਾ ਸਿੰਘ ਹਰੀ ਕਿੰਨਾ ਜੋ ਮਰਜ਼ੀ ਲੋਕ ਕਹਿਣ, ਮੈਂ ਕਰੈਕਟਰ ਨੂੰ ਸਲਾਹੁਣਾ, ਉਹ ਲੜਦਾ ਹੈ, ਕੋਈ ਉਹਦੇ ਕੋਲ ਮਿਨਿਸਟਰੀ ਨਹੀਂ, ਕੁਛ ਨਹੀਂ, ਆਪਦੀ ਕੌਮ ਲਈ ਲੜਦਾ ਬੰਦਾ। ਪਰ ਉਹਦੇ ਬਰਾਬਰ ਜਿਹੜੇ ਸੀ ਕੁਛ ਬੰਦੇ ਕੌਮ ਨੂੰ ਵੇਚ ਚੁੱਕੇ ਸੀ। ਸੋ ਇਹ ਚੱਲਦਾ ਹੁੰਦਾ ਹੈ, ਸਮੇਂ ਨਾਲ ਜਾ ਕੇ ਉਹ ਇੱਕ ਹਿਸਟਰੀ ਕ੍ਰੀਏਟ ਹੁੰਦੀ ਹੁੰਦੀ, ਨਹੀਂ ਤਾਂ ਵਰਸ ਜਿਹਨੇ ਨਾ ਹੋਵੇ ਨਾ ਤੇ ਬੰਦੇ ਦਾ ਮੁੱਲ ਹੀ ਨਾ ਪਵੇ। ਅੱਜ ਸਭ ਨੂੰ ਪਤਾ ਹੈ ਕਿ ਭਾਈ Amritpal ਤਾਂ ਜੇਲ੍ਹ 'ਚ ਹੈ। ਹਾਂ, ਜੇ ਬਾਹਰ ਹੁੰਦਾ ਨਾ ਫਿਰ ਤਾਂ ਜੋੜ ਸਕਦੇ ਸੀ। ਅੱਜ ਜੇਲ੍ਹ 'ਚ ਬੈਠੇ ਨੂੰ ਤੁਸੀਂ ਕਹਿੰਦੇ ਹੋ ਕਤਲ ਕਰਾਉਂਦਾ, ਟਰਾਮਾਡੋਲ ਖਾਂਦਾ, ਕੁੜੀਆਂ ਨਾਲ ਗੱਲਾਂ ਕਰਦਾ, ਤੇ ਜੇਲ੍ਹ ਸੁਪਰਡੈਂਟ ਨੂੰ ਤੁਸੀਂ ਬਖਸ਼ੀ ਬੈਠੇ ਜੀ। ਉਹਨੂੰ ਚੁਕਾਓ ਨਾ, ਤੁਹਾਡੀ ਇਨਵੈਸਟੀਗੇਸ਼ਨ ਸਰਕਾਰ ਤੁਹਾਡੀ ਆਪਦੀ ਹੈ, ਚੁਕਾਓ ਜੇਲ੍ਹ ਸੁਪਰਡੈਂਟ ਨੂੰ, ਪਰਚੇ ਦਰਜ ਕਰਾਓ, ਉਹਦੀ ਪੁੱਛਗਿੱਛ ਕਰੋ। ਜੇ ਤੁਹਾਡੇ ਪੱਲੇ ਹੀ ਕੱਖ ਨਹੀਂ, ਫਿਰ ਦੂਜੀ ਗੱਲ ਮੈਂ ਕਹਿਣਾ ਹੁਣਾ, ਤੁਸੀਂ ਇਲੈਕਸ਼ਨ ਲੜ ਲਓ ਬੰਦੇ ਦੇ ਖਿਲਾਫ। ਜੇ ਬੰਦਾ ਮਾੜਾ ਹੈ ਤੇ ਉਹਨੂੰ ਹਜ਼ਾਰ ਦੋ ਹਜ਼ਾਰ ਵੋਟ ਪੈ ਜਾਏਗੀ, ਤੁਹਾਨੂੰ ਪੈ ਜਾਏਗੀ ਚਾਰ ਲੱਖ ਵੋਟ।
ਹਾਂਜੀ
ਜੇ ਤੁਸੀਂ ਏਡੇ ਗੁਰਸਿੱਖ ਜੇ, ਏਡੇ ਚੰਗੇ ਬੰਦੇ ਜੇ, ਤੁਹਾਨੂੰ ਚਾਰ ਲੱਖ ਵੋਟ ਪਏਗੀ, ਉਹਨੂੰ ਪੰਦਰਾਂ ਸੌ ਦੋ ਹਜ਼ਾਰ ਪੈ ਜਾਏਗੀ।
ਹਾਂਜੀ।
ਲੋਕਾਂ ਦਾ ਫੈਸਲਾ ਤਾਂ ਸੁਣ ਲਓ ਨਾ। ਤੁਸੀਂ ਲੋਕਾਂ ਦਾ ਫੈਸਲਾ ਵੀ ਨਹੀਂ ਸੁਣਨਾ, ਤੁਸੀਂ ਕਿਸੇ ਦੀ ਗੱਲ ਵੀ ਨਹੀਂ ਸੁਣਨੀ, ਕੋਈ ਅਦਾਲਤ ਦੇ ਵਿੱਚ ਫੈਸਲਾ ਵੀ ਉਲਟ ਨਹੀਂ ਆਉਂਦਾ, ਤੁਹਾਡੇ ਨਾਲ ਬੰਦੇ ਵੀ ਦਸ ਹੈ ਨਹੀਂ, ਤੇ ਫਿਰ ਤੁਸੀਂ ਕਿਹਦੇ ਆਧਾਰ ਤੇ ਗੱਲ ਕਰਦੇ ਪਏ? ਅੰਦਰੋਂ ਸੂਲ ਹੁੰਦਾ ਨਾ, ਅੰਦਰੋਂ ਬਿਮਾਰੀ ਹੈ, ਪ੍ਰੋਬਲਮ ਇੱਕ ਪਈ ਹੋਈ ਹੈ। ਸੋ ਮੈਂ ਤੁਸੀਂ ਜਿਹੜਾ ਲਫ਼ਜ਼ ਕੀਤਾ ਨਾ, ਗੁਰਸਿੱਖ ਬੰਦੇ ਸ਼ਕਲ ਨਹੀਂ ਵੇਖਣੀ, ਸ਼ਕਲਾਂ ਦੇ ਮਗਰ ਅਸੀਂ ਘਾਟਾ ਹੀ ਖਾਧਾ ਅੱਜ ਤੱਕ।
ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਵੀ ਪਿਛਲੇ ਇਤਿਹਾਸ ਫੋਲੀ ਆਪਾਂ ਤਾਂ ਪਿਛਲੇ ਤੋਂ ਹੀ ਇਤਿਹਾਸ ਤੋਂ ਹੀ ਆਪਣੇ ਨਾਲ ਗੱਦਾਰੀਆਂ ਹੁੰਦੀਆਂ ਆਈਆਂ, ਆਪਣੇ ਕੌਮ ਦੇ ਵਿੱਚ ਗੱਦਾਰ ਪੈਦਾ ਹੋਏ ਨੇ ਤੇ ਹੁਣ ਵੀ ਹੈਗੇ ਨੇ।
ਨਹੀਂ, ਜਦੋਂ ਅੰਗਰੇਜ਼ ਆਇਆ ਨਾ ਜੀ, ਉਸ ਤੋਂ ਪਹਿਲਾਂ ਸਾਡੇ 'ਚ ਗਦਾਰ ਹੈ ਨਹੀਂ ਸੀ, ਬੜੇ ਹੈ ਨਹੀਂ ਸੀ, ਕੋਈ ਸੌ ਚ ਇੱਕ ਦੋ ਤਾਂ ਹੁੰਦੇ ਹੀ ਹੁੰਦੇ ਨੇ। ਅਫਗਾਨ ਨਾਲ ਲੜਦੇ ਨੇ, ਮੁਗਲ ਨਾਲ ਲੜਦੇ ਨੇ, ਤੇ ਕੁਛ ਦਾ ਕੋਈ ਲਿੰਕ ਹੀ ਹੈ ਨਹੀਂ ਇਹੋ ਜਿਹਾ, ਉਹ ਜਾਨ ਦੇ ਦਿੰਦੇ ਨੇ। ਪਰ ਜਦੋਂ ਅੰਗਰੇਜ਼ ਤੋਂ ਬਾਅਦ ਆ ਕੇ, ਅੰਗਰੇਜ਼ ਦੇ ਵਿੱਚ ਆ ਕੇ, ਉਸ ਤੋਂ ਬਾਅਦ ਸਾਡੀ ਕੌਮ ਦੇ ਅੰਦਰ ਲਾਲਚ ਬਹੁਤ ਜ਼ਿਆਦਾ ਵੱਧ ਗਿਆ। ਅਹੁਦਿਆਂ ਦਾ ਲਾਲਚ ਹੈ, ਚੇਅਰਮੈਨੀ ਮਿਲ ਜੇ ਮੈਨੂੰ, ਕੋਈ ਇਹੋ ਜਿਹੀ ਅਹੁਦਾ ਮਿਲ ਜੇ ਮੈਨੂੰ, ਉਸ ਅਹੁਦੇ ਦੇ ਲਈ ਅਸੀਂ ਲੋਕਾਂ ਨੂੰ ਮਾਰਦੇ ਕੁੱਟਦੇ। ਹੁਣ ਮੈਂ ਅਫਸਰਾਂ ਵੱਲ ਵੀ ਆ ਗਿਆ, ਉਹ ਆਂਹਦੇ ਨੇ ਮੇਰੀ ਰਿਟਾਇਰਮੈਂਟ ਤੋਂ ਬਾਅਦ ਵੀ ਮੇਰਾ ਕੋਈ ਬਹਾਨਾ ਮਿਲ ਜੇ, ਮੈਂ ਫਿਰ ਵੀ ਅਫਸਰ ਰਹਿ ਜਾ। ਸੋ ਆਪਦਿਆਂ ਨੂੰ ਗੋਲੀ ਮਾਰਦੇ। ਮੈਂ ਇੱਕ ਹੀ, ਮੈਂ ਬਹੁਤ ਚੈਨਲਾਂ ਤੇ ਕਿਹਾ, ਮੈਂ ਇੱਕ ਹੀ ਅਫਸਰ ਨੂੰ ਗਿਣਦਾ, ਸਰਦਾਰ ਕਪੂਰ ਸਿੰਘ ਨੂੰ, ਜਿਹਨੇ ਆਪਦੇ punjab ਤੇ ਆਪਦੀ ਕੌਮ ਲਈ ਆਪਦੀ ਡੀਸੀ ਦੀ ਜੌਬ ਸੀ ਉਹ ਖਤਮ ਹੋ ਗਈ। ਸੋ ਬਹੁਤ ਲੋਕ
ਹੁਣ ਦੇ ਅਫਸਰ ਕਿਵੇਂ ਨੇ, ਤੁਹਾਨੂੰ ਕੀ ਲੱਗਦਾ ਵੀ ਸਾਰੇ ਗਲਤ ਕਰਪਟ ਨੇ?
ਨਹੀਂ, ਜਿਹੜੇ ਬੰਦੇ ਸੱਚ ਤੇ ਖਲੋਂਦੇ ਨਹੀਂ, ਕਾਹਦੇ ਅਫਸਰ ਨੇ?
ਜਿਹੜਾ ਬੰਦਾ ਜਿਹਨੂੰ ਪਤਾ ਕਿ ਸਾਹਮਣੇ ਕੁਝ ਵੀ ਨਹੀਂ, ਮੈਂ ਝੂਠੀ ਰਿਕਵਰੀ ਪਾਈ ਜਾਣਾ, ਬੰਦਿਆਂ ਨੂੰ ਮੈਂ ਝੂਠੇ ਕੇਸਾਂ 'ਚ ਫਸਾਈ ਜਾਣਾ, ਮੈਂ ਸਰਕਾਰ ਦੇ ਕਹਿਣ ਤੇ ਲਲਕਾਰੇ ਮਾਰੀ ਜਾਣਾ, ਉਹਨੂੰ ਤੁਸੀਂ ਅਫਸਰ ਬੋਲਦੇ ਹੋ? ਗਵਰਨਮੈਂਟ ਇੰਪਲਾਈ ਹੈ ਉਹ, ਉਹ ਨਹੀਂ ਸਮਝ ਰਿਹਾ, ਉਹ ਆਪਣੇ ਆਪ ਨੂੰ ਰਾਜਾ ਸਮਝਦਾ। ਇੱਥੇ ਬਹੁਤ ਲੋਕਾਂ ਨਾਲ ਹੋਈ ਹੈ, ਜਦੋਂ ਸਰਕਾਰ ਨੇ ਬੰਦੇ ਵਰਤ ਲਏ ਤੇ ਵਰਤਣ ਤੋਂ ਬਾਅਦ ਉਹ ਬੰਦਿਆਂ ਦੇ ਪੱਲੇ ਕੱਖ ਨਹੀਂ ਰਹਿ ਗਿਆ। ਪੰਜਾਬ ਦੇ ਵਿੱਚ ਹੀ ਨੇ ਬੜੇ ਪੁਲਿਸ ਅਫਸਰ ਨੇ, ਇੱਕ ਹੁਣ ਹੁਣ ਵੀ ਸਜ਼ਾ ਹੋਈ ਹੈ ਕੱਲ ਕਿਸੇ ਸਾਬਕਾ ਐਸਐਸਪੀ ਨੂੰ, ਵਰਤ ਲਿਆ ਅਗਲਿਆਂ ਨੇ ਉਹਨੂੰ, ਉਸ ਗਿਆ ਅੰਦਰ ਚਲਾ ਗਿਆ। ਸਰਕਾਰ ਤੁਹਾਨੂੰ ਵਰਤਦੀ ਹੈ, ਇਹ ਕਾਨੂੰਨ ਹੱਥ 'ਚ ਲੈਂਦੇ ਨੇ। ਮੈਂ ਬਹੁਤ ਥਾਵਾਂ ਤੇ ਕਿਹਾ ਕਾਨੂੰਨ ਹੱਥ 'ਚ ਨਾ ਲਿਆ ਕਰੋ, ਦਿੱਲੀ ਦੇ ਅੱਗੇ ਸਰੈਂਡਰ ਕਰ ਦਿੰਦੇ ਆ। ਜੇ ਸਰੈਂਡਰ ਨਾ ਕਰਦੇ ਇਹ ਕੀ ਮਾੜੇ ਸੀ? ਭਾਈ Amritpal ਦੇ ਬੰਦਿਆਂ ਨੇ ਗੁਨਾਹ ਕੀ ਕੀਤਾ ਸੀ? ਪੰਜਾਬ 'ਚ ਕੋਈ ਵੈਪਨ ਬਰਾਮਦ ਹੋਇਆ ਉਹਨਾਂ ਤੋਂ?
ਨਹੀਂ ਜੀ।
ਕੋਈ ਵੈਪਨ ਬਰਾਮਦ ਨਹੀਂ ਹੁੰਦਾ, ਕੋਈ ਟੈਂਕ ਨਹੀਂ, ਕੋਈ ਤੋਪ ਨਹੀਂ, ਕੋਈ ਬਰੂਦ ਨਹੀਂ, ਪਰ ਇੰਡੀਅਨ ਸਟੇਟ ਤੇ ਹਮਲਾ ਕਰ ਰਿਹਾ ਸੀ। ਗੱਲਾਂ ਦਾ ਹੀ ਹਮਲਾ ਕਰਦਾ ਸੀ ਨਾ, ਤੇ ਗੱਲਾਂ ਤਾਂ ਤੁਸੀਂ ਵੀ ਕਰਦੇ, ਗੱਲਾਂ ਤਾਂ ਸਾਰੇ ਹੀ ਕਰਦੇ ਨੇ। ਹੁਣ ਇੱਕ ਦਿੱਲੀ ਦੇ ਕਹਿਣ ਤੇ ਹੋਇਆ। ਹੁਣ ਤੁਹਾਡੇ ਬਰਾਬਰ ਮਮਤਾ ਬੈਨਰਜੀ ਵਰਗੇ ਵੀ ਹੈਗੇ ਨੇ ਨਾ, ਮਜਾਲ ਉਹਨਾਂ ਦੀ ਸਟੇਟ ਦੇ ਕਿਤੇ ਉਹਨਾਂ ਨੇ ਆਪਦੀ ਸਟੇਟ ਨੂੰ ਵੇਚਿਆ ਹੋਵੇ ਜਾਂ ਆਪਦੇ ਲੋਕਾਂ ਦੇ ਉੱਪਰ ਗੋਲੀ ਚਲਾਈ ਹੋਵੇ। ਇੱਕ ਪੰਜਾਬ ਹੀ ਐਸੀ ਸਟੇਟ ਹੈ ਜਿਹਦੇ ਤੇ ਜਦੋਂ ਮਰਜ਼ੀ ਮੁੱਖ ਮੰਤਰੀ ਉੱਠਦਾ ਗੋਲੀ ਚਲਾ ਲੈਂਦਾ, ਚਾਹੇ ਉਹ ਇਹ ਮੁੱਖ ਮੰਤਰੀ ਹੈ ਚਾਹੇ ਇਸ ਤੋਂ ਪਹਿਲਾਂ ਦਾ ਹੈ। ਸਾਰੇ ਮੁੱਖ ਮੰਤਰੀਆਂ ਨੇ ਸੰਨ ਸੰਤਾਲੀ ਤੋਂ ਬਾਅਦ ਪੰਜਾਬ ਦੇ ਖਾਸ ਕਰਕੇ ਸਿੱਖਾਂ ਦੇ ਉੱਪਰ ਗੋਲੀ ਹੀ ਚੱਲੀ।
ਤੁਹਾਨੂੰ ਕੀ ਲੱਗਦਾ ਅਜਨਾਲੇ ਵਾਲੀ ਘਟਨਾ ਸਹੀ ਸੀ? ਪੁਲਿਸ ਪੁਲਿਸ ਨੂੰ ਪੁਲਿਸ ਸਟੇਸ਼ਨ ਨੂੰ ਘੇਰਾ ਪਾਉਣਾ ਸਹੀ ਸੀ?
ਨਹੀਂ, ਉਹ ਘੇਰਾ ਨਹੀਂ ਸੀ। ਤੁਸੀਂ ਦੇਖੋਗੇ ਤਾਂ ਉੱਥੇ ਬੈਰੀਕੇਡ ਪਾਸੇ ਕੀਤੇ ਗਏ। ਇੱਕ ਅਫਸਰ ਜਿਹੜਾ ਹੈ ਭਾਈ Amritpal ਹਰਾਂ ਨੂੰ ਅੰਦਰ ਲੈ ਲੈ ਕੇ ਜਾ ਰਿਹਾ ਹੈ। ਹੁਣ ਉਹਨੂੰ ਕੀ ਕਵਾਂਗੇ? ਪੀਸਫੁਲ ਪ੍ਰੋਟੈਸਟ, ਅੰਦਰ ਬੁਲਾਇਆ, ਬੈਰੀਕੇਡ ਪਾਸੇ ਕੀਤੇ, ਜਦ ਕਿ ਦੋ ਕਿਲੋਮੀਟਰ ਪਿੱਛੇ ਹੀ ਆਪਾਂ ਰੋਕ ਸਕਦੇ ਸੀ ਉਹਨਾਂ ਨੂੰ। ਰੋਕਿਆ ਕਿਉਂ ਨਹੀਂ?
ਵੀਡੀਓ ਸਾਹਮਣੇ ਆਉਂਦੀਆਂ ਨੇ, ਤਲਵਾਰਾਂ ਵੀ ਚੱਲੀਆਂ ਨੇ ਉੱਥੇ, ਪੱਗਾਂ ਵੀ ਲਈਆਂ ਪੁਲਿਸ ਅਫਸਰਾਂ ਦੀਆਂ।
ਨਹੀਂ, ਉਹ ਬੰਦੇ ਕੀ ਕੀ ਭਾਈ Amritpal ਨੇ ਲਲਕਾਰਾ ਮਾਰਿਆ? ਜਿਹੜੇ ਬੰਦੇ ਅੰਦਰ ਨੇ ਕੀ ਉਹਨਾਂ ਨੇ ਲਲਕਾਰਾ ਮਾਰਿਆ ਕਿ ਅੱਜ ਥਾਣੇ ਨੂੰ ਫੂਕ ਦਿਓ? ਥਾਣੇ ਨੂੰ ਤਾਂ ਕਿਤੇ ਅੱਗ ਨਹੀਂ ਲੱਗੀ, ਕਿਤੇ ਲੁੱਟਿਆ ਨਹੀਂ ਗਿਆ, ਮਾਲਖਾਨਾ ਸਹੀ ਪਿਆ ਹੋਇਆ, ਕੋਈ ਗਹਿਣਾ ਨਹੀਂ ਲੁੱਟਿਆ ਉੱਥੋਂ, ਕੋਈ ਪੈਸਾ ਨਹੀਂ ਲੁੱਟਿਆ। ਕਿ ਮਾਲਖਾਨੇ ਦੇ ਅੰਦਰ ਵੈਪਨ, ਪੈਸਾ, ਗਹਿਣਾ ਗਹਿਣਾ ਸਾਰਾ ਕੁਝ ਪਿਆ ਹੁੰਦਾ, ਮਾਲਖਾਨੇ ਨੂੰ ਤਾਂ ਹੱਥ ਹੀ ਨਹੀਂ ਲੱਗਿਆ, ਅੱਗ ਨਹੀਂ ਲੱਗੀ।
ਫਿਰ
ਉਹ ਇੱਕ ਪੀਸਫੁਲ ਪ੍ਰੋਟੈਸਟ ਸੀ, ਸਰਕਾਰ ਦੀ ਪੋਲੀਟੀਸ਼ੀਅਨ ਦੀ ਇੱਕ ਸੋਚੀ ਸਮਝੀ ਸਾਜ਼ਿਸ਼। ਜਿਹੜੇ ਸਿੱਖ ਕਈ ਥਾਵਾਂ ਤੇ ਜਿਹੜੇ ਬੰਦੇ ਨਾ, ਉਦੋਂ ਜਦੋਂ ਆਪਾਂ ਸਿਆਸੀ ਨਹੀਂ ਹੁੰਦੇ ਆਪਾਂ ਨੂੰ ਪਤਾ ਨਹੀਂ ਹੁੰਦਾ। ਆ ਸਾਡੀ ਕਚਹਿਰੀਆਂ ਦੇ ਕਈ ਐਜੀਟੇਸ਼ਨ ਦੇ ਵਿੱਚੋਂ ਬੜੀ ਪੀਸਫੁਲ ਐਜੀਟੇਸ਼ਨ ਹੁੰਦੀ ਹੈ ਤੇ ਕਈ ਵਾਰ ਇੱਕ ਅੱਧਾ ਗਲਤ ਬੰਦਾ ਆ ਕੇ ਐਜੀਟੇਸ਼ਨ ਖਰਾਬ ਕਰ ਜਾਂਦਾ। ਬਹੁਤ ਥਾਵਾਂ ਤੇ ਹੁੰਦਾ ਇਹੋ ਜਿਹੀ ਗੱਲ। ਉਹ ਬੰਦਾ ਕੌਣ ਹੈ ਕੌਣ ਨਹੀਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ।
ਇਹ ਜਿਹੜੀ ਤੁਸੀਂ ਕਹਿੰਦੇ ਐਨ ਐਸ ਏ ਲਗਾਈ ਹੈ ਜਾਂ ਜੋ ਜੋ ਆਪਾਂ ਲਗਾਈ ਹੈ, ਕੇਂਦਰ ਸਰਕਾਰ ਨੇ ਲਗਾਈ ਹੈ ਜਾਂ ਪੰਜਾਬ ਸਰਕਾਰ ਨੇ?
ਪੰਜਾਬ ਨੇ ਰਲ ਕੇ ਕੇਂਦਰ ਨਾਲ ਲਾਈ, ਦੋਨਾਂ ਨੇ ਲਾਈ।
ਪੰਜਾਬ ਸਰਕਾਰ ਤਾਂ ਸਹਿਮਤ ਨਹੀਂ ਹੈਗੀ, ਕਹਿੰਦੇ ਕੇਂਦਰ ਨੇ ਕੇਂਦਰ ਦੇ ਹੱਥਾਂ ਸਾਰਾ ਕੁਝ ਹੈ।
ਨਹੀਂ, ਪੰਜਾਬ ਸਰਕਾਰ ਦੀਆਂ ਰਿਪੋਰਟਾਂ ਜਾਂਦੀਆਂ ਨੇ, ਇਹਨਾਂ ਦੀ ਹਾਂ ਹੁੰਦੀ ਹੈ ਫਿਰ ਉਹ ਲਾਉਂਦੇ। ਭਗਵੰਤ ਮਾਨ, ਕੇਜਰੀਵਾਲ, ਇਹ ਸਾਰੇ ਇੱਕੋ ਹੀ ਨੇ, ਨਾਲ ਸੈਂਟਰ ਗਵਰਨਮੈਂਟ ਵੀ ਇੱਕੋ ਹੀ ਆ।
ਜੇ ਮਤਲਬ ਅਜਨਾਲੇ ਕੁਝ ਹੋਇਆ, ਘਟਨਾ ਹੋਈ ਹੈ, ਪੁਲਿਸ ਸਟੇਸ਼ਨ ਨੂੰ ਘੇਰਾ ਪਾਇਆ, ਤਾਂ ਹੀ ਐਨਐਸਏ ਲਗਾਈ ਹੈ, ਨਹੀਂ ਕੀ ਲੋੜ ਪੈ ਗਈ ਸੀ ਐਨਐਸਏ ਲਗਾਉਣ ਦੀ?
ਨਹੀਂ, ਉਹ ਤਾਂ ਹਰਿਆਣੇ 'ਚ ਵੀ ਘੇਰਾ ਪਿਆ ਸੀ, ਹਰਿਆਣੇ 'ਚ ਅੱਗ ਵੀ ਲਾਈ ਸੀ, ਮਰਡਰ ਵੀ ਹੋਈ ਸੀ ਥਾਣੇ 'ਚ, ਕੁਝ ਨਹੀਂ ਹੋਇਆ, ਕੋਈ ਐਨਐਸਏ ਨਹੀਂ ਲੱਗੀ ਉੱਥੇ, ਸੈਂਟਰ ਗਵਰਨਮੈਂਟ ਨੇ ਕੁਝ ਨਹੀਂ ਕਿਹਾ। ਬਹੁਤ ਸਟੇਟਾਂ ਨੇ ਜਿੱਥੇ ਇੱਕ ਸਟੇਟ ਦੇ ਵਿੱਚ ਉਹ ਲੜਕੀ ਨੂੰ ਕੱਪੜੇ ਲਾਹ ਕੇ ਭਜਾਇਆ ਸੀ, ਉਸ ਦੇ ਵਿੱਚ ਉਹ ਰੋਂਦੀ ਸੀ ਕਿ ਮੈਨੂੰ ਬਚਾਓ, ਲੋਕਾਂ ਨੇ ਰੇਪ ਕੀਤਾ, ਕੁੜੀ ਦੇ ਟੁਕੜੇ ਕਰ ਦਿੱਤੇ ਗਏ, ਐਨਐਸਏ ਨਹੀਂ ਲੱਗੀ। ਉੱਨੀ ਸੌ ਚੁਰਾਸੀ ਤੁਹਾਡੇ ਤੋਂ ਦੂਰ ਨਹੀਂ, ਸਾਰੀ ਜ਼ਿੰਦਗੀ ਤੁਸੀਂ ਭੁੱਲਣ ਜੋਗੇ ਨਹੀਂ। ਕਿਸੇ ਦਾ ਐਨਕਾਊਂਟਰ ਹੋਇਆ, ਕਿਸੇ ਨੂੰ ਫੜ ਕੇ ਮਾਰਿਆ ਉਹਨਾਂ, ਢਾਈ ਲੱਖ ਅੱਤਵਾਦੀ ਸੀ, ਕੋਈ ਪੰਜ ਚਾਰ ਹਜ਼ਾਰ ਮਾਰ ਦਿੰਦੇ। ਤੁਸੀਂ ਡੀਪਲੀ ਸੋਚੋਗੇ ਤਾਂ ਪੰਜਾਬ ਦਾ ਦੁਸ਼ਮਣ ਦਿੱਲੀ ਤਖਤ, ਪੰਜਾਬ ਦੇ ਦੁਸ਼ਮਣ ਸਾਡੇ ਮੁੱਖ ਮੰਤਰੀ। ਇਹ ਸੇਮ ਐਪੀਸੋਡ ਹੈ, ਮੈਂ ਬਹੁਤ ਵਾਰੀ ਕਹਿ ਚੁੱਕਾ, ਜਦੋਂ ਹਿੰਦੂਆਂ ਤੇ ਜ਼ੁਲਮ ਹੁੰਦਾ ਸੀ ਤਾਂ ਹਿੰਦੂ ਰਾਜੇ ਉਸ ਵਕਤ ਰਾਜ ਕਰ ਰਹੇ ਸੀ, ਔਰੰਗਜ਼ੇਬ ਜਨੇਊ ਲਾਹੁੰਦਾ ਸੀ ਤੇ ਹਿੰਦੂ ਰਾਜੇ ਥੱਲੇ ਰਾਜ ਕਰ ਰਹੇ ਸੀ। ਸੇਮ ਸਾਡੇ ਨਾਲ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਸਾਡੇ ਕੁੜੀਆਂ ਦੇ ਗਾਤਰੇ ਲਵਾਉਣ ਤੀਕਰ ਚਲੇ ਗਏ ਨੇ ਰਾਜਸਥਾਨ, ਪਰ ਸਿੱਖ ਰਾਜ ਕਰ ਰਿਹਾ। ਫਰਕ ਉਹ ਸੇਮ ਹੀ ਆ ਗਿਆ ਨਾ ਜੀ।
ਹਾਂਜੀ।
ਉਹਨਾਂ ਦੀ ਜਿਹੜੇ ਹਿੰਦੂ ਰਾਜੇ ਸੀ ਉਹਦੀ ਜ਼ਮੀਨ ਵੇਚ ਚੁੱਕੇ ਸੀ ਉਸ ਵਕਤ, ਉਹ ਹਿੰਦੂਆਂ ਦੇ ਜਨੇਊ ਲਾਹੁਣ ਤੇ ਨਹੀਂ ਸੀ ਬੋਲਦੇ, ਕੁੜੀਆਂ ਦੀਆਂ ਬੇਇੱਜ਼ਤੀਆਂ ਹੁੰਦੀਆਂ ਸੀ। ਸੇਮ ਐਪੀਸੋਡ ਸਾਡੇ ਨਾਲ ਹੋ ਰਿਹਾ, ਕੁੜੀਆਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਗੋਲੀਆਂ ਵੱਜ ਰਹੀਆਂ ਨੇ, ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਪਰ ਸਾਡੇ ਜਿਹੜੇ ਲੀਡਰ ਨੇ ਸਾਡੇ, ਉਹ ਸਰੈਂਡਰ ਦਿੱਲੀ ਦੇ ਸਾਹਮਣੇ ਕਰ ਚੁੱਕੇ ਨੇ, ਉਹ ਨਹੀਂ ਬੋਲਦੇ।
ਕੀ ਲੱਗਦਾ ਭਾਈ Amritpal ਜੇ ਮੁੱਖ ਮੰਤਰੀ ਬਣਦੇ ਨੇ, ਇਹ ਸਾਰਾ ਕੁਝ ਹੁਣ ਹਟ ਜਾਊਗਾ?
ਦੇਖੋ ਬੋਲਣਾ ਦੇਖੋ ਬੋਲਣਾ ਪਏਗਾ, ਭਰੋਸਾ ਕਰਨਾ ਪੈਂਦਾ ਹੈ, ਕਿਸ ਤੇ ਆਖਰ ਤਾਂ ਕਰਨਾ ਹੀ ਪਏਗਾ।
ਕੀ ਭਰੋਸਾ? ਭਰੋਸਾ ਆਪਾਂ ਆਮ ਆਦਮੀ ਪਾਰਟੀ ਦੇ ਵੀ ਕਰਿਆ ਸੀਗਾ।
ਨਹੀਂ, ਜੇ ਕੱਲ ਨੂੰ ਇਹ ਨਾ ਕਰਦੇ ਤੇ ਅੱਗੇ ਲੈ ਆਵਾਂਗੇ ਬੰਦਾ, ਕਿਹੜੀ ਗੱਡੀ ਗੱਲ ਹੈ। ਆਪਾਂ ਉਹਨਾਂ ਵਰਗੇ ਲੋਕਾਂ ਅੱਗੇ ਥੋੜਾ ਬੰਨਣਾ ਹੈ ਕਿ ਜਿਵੇਂ ਸਰਦਾਰ ਜੀ ਤੇ ਬੀਬਾ ਜੀ ਆ ਗਏ ਧੌਣ ਨੀਵੀਂ ਕਰ ਲਈ। ਜੇ ਭਾਈ Amritpal ਸਹੀ ਚੱਲਦਾ ਹੈ, ਭਾਈ Amritpal ਆਪਦੇ punjab ਤੇ ਆਪਦੀ ਕੌਮ ਲਈ ਖਲੋਂਦਾ ਤੇ ਅਸੀਂ ਨਾਲ, ਤੇ ਜੇ ਉਹ ਕਹਿੰਦਾ ਕਿ ਮੈਂ ਤਾਂ ਦਿੱਲੀ ਨੂੰ ਸਰੈਂਡਰ ਕਰ ਦੇਣਾ ਤੇ ਅਸੀਂ ਛੱਡ ਕੇ ਪਾਸੇ ਹੋ ਜਾਂਗੇ ਯਾਰ, ਐਡੀ ਕਿਹੜੀ ਗੱਲ ਹੈ। ਉਹ ਲੀਡਰ ਦੂਜੇ 'ਚ ਜਰਾਬਾਂ ਪਾਉਂਦੇ ਹੁੰਦੇ ਨੇ ਕਿ ਸਰਦਾਰ ਜੀ ਬੈਠੇ ਨੇ ਜਰਾਬਾਂ ਚੜਾ ਦਿਓ ਗੋਡਿਆਂ ਤੱਕ। ਚਗਲ ਸੀ ਬੰਦੇ ਉਹ, ਅੱਸੀ ਅੱਸੀ ਸਾਲ ਦੇ ਬਜ਼ੁਰਗ ਇਹਨਾਂ ਦੇ ਪੈਰਾਂ ਜਰਾਬਾਂ ਪਾਉਂਦੇ ਰਹੇ ਨੇ, ਉਹ ਬੰਦੇ ਕਹੋਗੇ ਉਹਨਾਂ ਨੂੰ? ਉਹ ਮਰੀ ਜ਼ਮੀਰ ਦੇ ਮਾਲਕ ਸੀ, ਚਗਲ ਬੰਦੇ ਯਾਰ। ਸਾਹਿਬ ਦੀ ਕੋਠੀ ਖਲੋ ਤੇਰੇ ਸਰਦਾਰ ਜੀ ਅੰਦਰੋਂ ਨਿਕਲਣਗੇ ਤੇ ਮੈਂ ਫੁੱਲ ਸੁੱਟਾਂਗਾ, ਐਡੀ ਕੋਈ ਲੋੜ ਨਹੀਂ। ਸੋ ਇਹ ਮੇਰੀ punjab ਨੂੰ ਵੀ ਇੱਕ ਬੇਨਤੀ ਹੈ ਕਿ ਸਾਨੂੰ ਜਿਹੜੇ ਲੀਡਰ ਚੁਣਨੇ ਨੇ ਉਹ ਲੀਡਰ ਹੋਵੇ ਜਾਂ ਦਿੱਲੀ ਅੱਗੇ ਬੋਲੇ, ਪਰ ਤੁਸੀਂ ਵੀ ਆਪਦੇ ਲੀਡਰਾਂ ਦੇ ਅੱਗੇ ਸਿਰ ਝੁਕਾ ਕੇ ਤੇ ਮਰੀ ਜ਼ਮੀਰ ਨਾਲ ਨਾ ਖਲੋਇਆ।
ਜਿਹੜੇ ਲੀਡਰ ਤੁਸੀਂ ਕਹਿੰਦੇ ਹੋ ਚੁਣਦੇ ਨੇ, ਤੁਹਾਨੂੰ ਕੀ ਲੱਗਦਾ ਲੀਡਰ ਸਾਰੇ ਕੇਸਾਧਾਰੀ ਹੋਣਗੇ ਜਾਂ ਵਿੱਚ ਹਿੰਦੂ ਭਰਾ ਵੀ ਹੋ ਸਕਦੇ ਨੇ?
ਨਹੀਂ, ਉਹ ਦੇਖੋ punjab ਹੈ, ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਹਰ ਕੌਮ ਦਾ ਬੰਦਾ ਸੀ, ਹਿੰਦੂ ਸੀ, ਮੁਸਲਮਾਨ ਸੀ। punjab ਦੇ ਅੰਦਰ ਮੈਂ ਤੁਹਾਨੂੰ ਪਿਆਰੇ ਡਾਕਟਰ ਪਿਆਰੇ ਲਾਲ ਗਰਗ ਦੀ ਐਗਜ਼ਾਮਪਲ ਤਾਂ ਦਿੱਤੀ ਹੈ ਤੁਹਾਨੂੰ, punjab ਚੋਂ ਦੁੱਲਾ ਭੱਟੀ ਮੁਸਲਮਾਨ ਸੀ, ਐਗਜ਼ਾਮਪਲ ਦਿੱਤੀ ਹੈ।
ਹਾਂਜੀ। ਹਾਂਜੀ।
ਇੱਥੇ ਚਾਹੇ ਹਿੰਦੂ ਚਾਹੇ ਮੁਸਲਮਾਨ ਹੈ, ਜਿਹੜਾ punjab ਦਾ punjab ਦਾ, ਉਹ ਜ਼ਮੀਰ ਉਹਦੀ punjab ਨਾਲ ਜੁੜੀ ਹੋਵੇ। ਅਸੀਂ ਸ਼ਕਲ ਥੋੜਾ ਵੇਖਣੀ, ਸ਼ਕਲਾਂ ਨੇ ਸਾਨੂੰ ਅੱਗੇ ਮਾਰਿਆ ਸੀ। ਸ਼ਕਲ ਦੀ ਗੱਲ ਨਹੀਂ, ਸ਼ਕਲ ਤਾਂ ਬਹੁਤ ਕੁਝ ਹੈ। ਚੁਰਾਸੀ ਦੇ ਹਮਲਾ ਵੀ ਆਪਣੇ ਆਪਦਿਆਂ ਨੇ ਕਰਾਇਆ ਸੀ, ਨਾ ਕੀ ਲੈਣਾ ਉਹਨਾਂ ਦਾ। ਮੈਂ ਚਿੱਠੀਆਂ ਇਹਨਾਂ ਦੀਆਂ ਗਈਆਂ, punjab ਵੇਚਿਆ ਇਹਨਾਂ ਨੇ, ਕੌਮ ਵੇਚੀ ਇਹਨਾਂ ਨੇ, ਉਹ ਸਾਰੇ ਬੰਦੇ ਗੁਰਸਿੱਖ ਹੀ ਸੀ। ਗੱਲ ਇਹ ਨਹੀਂ ਹੁੰਦਾ। ਹੁਣ ਪਿਆਰੇ ਲਾਲ ਗਰਗ ਨੂੰ ਅਸੀਂ ਹਜ਼ਾਰ ਗੁਣਾ ਚੰਗਾ ਸਮਝਨੇ, ਦੁੱਲਾ ਭੱਟੀ ਨੂੰ ਮੈਂ ਬੜਾ ਵਧੀਆ ਸਮਝਣਾ, ਆਪਦੇ punjab ਦੇ ਲਈ, ਆਪਦੀ ਜ਼ਮੀਨ ਦੇ ਲਈ, ਆਪਦੀ ਫਸਲ ਲਈ ਲੜਿਆ। ਸੋ ਜ਼ਰੂਰੀ ਨਹੀਂ ਹੁੰਦਾ, ਇਹ ਗੱਲਾਂ ਬੜੇ ਛੋਟੇ ਪੱਧਰ ਦੀਆਂ।
ਹੁਣ ਦੋ ਹਜ਼ਾਰ ਸਤਾਈ ਦੀ ਕੀ ਤਿਆਰੀ ਹੈ, ਜਿਹੜੀ ਇਲੈਕਸ਼ਨ ਹੋਣੀ ਹੈ ਦੋ ਹਜ਼ਾਰ ਸਤਾਈ ਦੀ, ਕਿੰਨੀ ਕੁ ਵਾਰਿਸ punjab ਦੇ ਅਕਾਲੀ ਦਲ ਵਾਰਿਸ punjab ਦੇ ਕਿੰਨੀ ਕੁ ਸਟਰੋਂਗ ਹੋ ਕੇ ਨਿਕਲੂਗੀ? ਤੇ ਦੂਜੇ ਪਾਸੇ ਵਿਰੋਧੀ ਅਕਾਲੀ ਦਲ ਵੀ ਜਿਹੜੀ
ਦੇਖੋ, ਸਟਰੋਂਗ ਦੀ ਗੱਲ ਇਹ ਹੈ, ਅੱਜ ਵਾਰਸ punjab ਦੀ ਕੋਈ ਇੱਕ ਬੰਦੇ ਅੱਗੇ ਤੁਰ ਪੈਣ ਤਾਂ ਪਰਚੇ ਦਰਜ ਹੋ ਜਾਂਦੇ ਨੇ, ਡਰਦੀਆਂ ਮਾਵਾਂ ਪੁੱਤਰ ਬਾਹਰ ਨਹੀਂ ਕੱਢਦੀਆਂ। ਪਰ ਜਿਸ ਦਿਨ ਸਰਕਾਰ ਜਾਣ ਲੱਗੀ, ਦੋ ਤਿੰਨ ਮਹੀਨੇ ਇਲੈਕਸ਼ਨਾਂ ਤੋਂ ਬਾਅਦ ਵੇਖਿਆ ਜੇ punjab ਦਾ ਉਸ ਤੋਂ ਪਹਿਲਾਂ ਹਾਲਾਤ ਕੀ ਬਣਦੇ ਨੇ punjab ਦੇ। ਬਸ ਤਿੰਨ ਕੁ ਮਹੀਨੇ ਪਹਿਲਾਂ ਇਲੈਕਸ਼ਨਾਂ ਤੋਂ ਪਹਿਲਾਂ ਵੇਖ ਲਿਆ ਜੇ ਕਿ punjab ਕਿਵੇਂ ਵਨ ਸਾਈਡਡ ਹੁੰਦਾ। ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਸਾਡੀਆਂ ਜ਼ਮੀਨਾਂ ਖੋਹੀਆਂ ਖੋਹ ਲੈਣੀਆਂ ਨੇ, ਸਾਨੂੰ ਇਹ ਖਤਮ ਕਰਨਾ ਚਾਹੁੰਦਾ ਭਗਵੰਤ ਮਾਨ ਤੇ ਕੇਜਰੀਵਾਲ ਦਿੱਲੀ ਨਾਲ ਰਲ ਕੇ। ਜਦੋਂ ਸਾਡੀ ਜ਼ਮੀਨ ਤੇ ਹੱਥ ਰੱਖ ਲਿਆ ਇਹਨੇ, ਫਿਰ ਸਾਡੀ ਜ਼ਮੀਰ ਵੀ ਖਤਮ ਕਰ ਦੇਗਾ। ਸੋ ਇਸ ਕਰਕੇ ਸਾਨੂੰ ਲੜਨਾ ਬਹੁਤ ਜ਼ਰੂਰੀ।
ਉਹ ਕਹਿੰਦਾ ਡਿਵੈਲਪਮੈਂਟ ਵੀ ਜ਼ਰੂਰੀ ਆ, ਕੋਈ ਪਲਾਨ ਤਾਂ ਬਣਾਉਣਾ ਪੈਣਾ।
ਨਹੀਂ
ਜਿਵੇਂ ਮੋਹਾਲੀ ਡਿਵੈਲਪ ਹੋਇਆ, ਅਰਬਨ ਸਟੇਟ ਬਣਿਆ ਹੈ, ਕੀ ਆਪਣਾ punjab ਵੀ ਚੰਡੀਗੜ੍ਹ ਬਣ ਸਕਦਾ?
ਨਹੀਂ, ਇਹ ਨਹੀਂ ਹੁੰਦਾ ਹੁੰਦਾ। ਡਿਵੈਲਪਮੈਂਟ ਤਾਂ ਅੰਗਰੇਜ਼ ਨੇ ਆਜ਼ਾਦੀ ਕੀਤੀ ਸੀ, ਕਿਉਂ ਕੱਢੇ? ਡਿਵੈਲਪਮੈਂਟ ਤਾਂ ਮੁਗਲਾਂ ਨੇ ਬੜੀਆਂ ਵੱਡੀਆਂ ਬਿਲਡਿੰਗਾਂ ਬਣਾਈਆਂ ਸੀ, ਕਿਉਂ ਕੱਢੇ? ਗੱਲ ਕੱਲੀ ਡਿਵੈਲਪਮੈਂਟ ਦੀ, ਇੱਟਾਂ ਨੂੰ ਡਿਵੈਲਪਮੈਂਟ ਕਹੋਗੇ? ਜਿੱਥੇ ਗੋਲੀ ਮਾਰ ਕੇ ਲਾਸ਼ ਦੱਬ ਕੇ ਉੱਤੇ ਨੀਂਹ ਕੱਢ ਦਈਏ, ਉਹਨੂੰ ਤੁਸੀਂ ਕਿਉਂ ਡਿਵੈਲਪਮੈਂਟ ਕਹੋਗੇ ਉਹਨੂੰ ਤੁਸੀਂ? ਅੰਗਰੇਜ਼ਾਂ ਨੇ ਜੋ ਲਾਈਨਾਂ ਪਾਈਆਂ ਮੁੜ ਕੇ ਪਈਆਂ? ਅੰਗਰੇਜ਼ਾਂ ਨੇ ਜੋ ਪੁਲ ਬਣਾਏ ਮੁੜ ਕੇ ਪਏ? ਇਹ ਗੱਲ ਨਹੀਂ ਹੁੰਦੀ ਹੁੰਦੀ। ਜੇ ਡਿਵੈਲਪਮੈਂਟ ਦੇਖਣੀ ਤੇ ਫਿਰ ਉਹਨਾਂ ਨੂੰ ਕੱਢਣਾ ਕਿਉਂ ਸੀ? ਸੋ ਡਿਵੈਲਪਮੈਂਟ ਨਹੀਂ, ਲਾਸ਼ ਦੇ ਉੱਪਰ
ਨਹੀਂ, ਫੋਰਨ ਫੋਰਨ ਕੰਟਰੀ ਵਾਂਗ ਆਪਣੇ ਪ੍ਰੋਜੈਕਟ ਬਣਨਗੇ ਉਰੇ, ਉੱਦਾਂ ਦਾ ਕੁਝ ਪ੍ਰੋਜੈਕਟ ਬਣਨਗੇ। ਜੇ ਆਪਾਂ ਲੈਂਡ, ਤੁਸੀਂ ਕਹਿੰਦੇ ਆ ਲੈਂਡ ਪੂਲਿੰਗ ਗਲਤ ਹੈ, ਤਾਂ ਕੁਛ ਨਾ ਕੁਛ ਬਣੂਗਾ, ਆਪਣੇ ਰੁਜ਼ਗਾਰ ਵੀ ਵਧੂਗਾ ਉਹਦੇ ਨਾਲ।
ਜਿਹੜੀ ਤੁਹਾਡੀ ਹੋਂਦ ਹੈ, ਜੇ ਹੋਂਦ ਖਤਮ ਹੋ ਗਈ ਤਾਂ ਰੁਜ਼ਗਾਰ ਨੂੰ ਕੀ ਕਰੋਗੇ? ਚੰਡੀਗੜ੍ਹ ਨੇ ਤੁਹਾਨੂੰ ਕੀ ਦਿੱਤਾ? ਤੁਹਾਡੀ ਜ਼ਮੀਨ ਹੀ ਖਤਮ ਹੋਈ, ਚੰਡੀਗੜ੍ਹ ਤੋਂ ਮੁੱਕਰ ਗਈ ਸਰਕਾਰ, ਕੀ ਕਰ ਲਿਆ ਤੁਸੀਂ? ਕੱਲ ਨੂੰ ਤੁਹਾਡੇ ਉੱਤੇ ਕੀ ਐਕਟ ਪਾਸ ਕਰ ਕੀ ਕਰ ਦਿਓਗੇ? ਐਗਰੀਕਲਚਰ ਲੈਂਡ ਬਹੁਤ ਜ਼ਰੂਰੀ ਹੈ। ਤੁਹਾਡੀ ਜਿਹੜੀ ਐਗਰੀਕਲਚਰ ਲੈਂਡ ਹੈ, ਉਹ ਵਰਲਡ ਨੂੰ ਰੋਟੀ ਦੇ ਰਹੀ ਹੈ। ਐਗਰੀਕਲਚਰ ਲੈਂਡ ਖਤਮ ਹੋ ਗਈ, ਤੁਸੀਂ ਖਤਮ ਹੋ ਜਾਓ। ਤੁਹਾਡੇ ਗੁਰਦੁਆਰੇ ਵੀ ਐਗਰੀਕਲਚਰ ਲੈਂਡ ਦੇ ਨਾਲ ਹੀ। ਅੱਜ ਲੰਗਰ ਲੱਗਦੇ ਨੇ ਤੇ ਐਗਰੀਕਲਚਰ ਲੈਂਡ ਤੇ ਕਣਕ ਦੀ ਰੋਟੀ ਦੇ ਲੰਗਰ ਲੱਗਦੇ ਨੇ। ਉੱਥੇ ਪੈਸਾ ਵਰਤਾ ਦਿਆ ਕਰਾਂਗੇ ਆਪਾਂ ਲੰਗਰਾਂ 'ਚ, ਸਬਜ਼ੀ ਥਾਂ ਤੇ ਪੈਸੇ ਦੇ ਦਿਆ ਕਰਾਂਗੇ ਆਪਾਂ। ਬਹੁਤ ਪਿੰਡਾਂ ਦੇ ਗੁਰਦੁਆਰੇ ਜਿਹੜੇ ਉਹ ਜਦੋਂ ਪਿੰਡ ਸਮਾਪਤ ਹੋ ਗਏ, ਗੁਰਦੁਆਰੇ ਵੀ ਸਮਾਪਤ ਹੋ ਗਏ। punjab ਦੇ ਅੰਦਰ ਹੀ ਨੇ। ਜਿਹੜੇ ਜਿਹੜੇ ਪਿੰਡ ਖਤਮ ਹੋਏ, ਉਹ ਗੁਰੂ ਘਰ ਵੀ ਸਾਇਲੈਂਟ ਹੋ ਗਏ, ਕਿਉਂਕਿ ਜ਼ਮੀਨ ਦੇ ਨਾਲ ਹੀ ਚੀਜ਼ਾਂ ਜੁੜੀਆਂ ਹੋਈਆਂ।
ਤੁਹਾਨੂੰ ਦਿੱਲੀ ਕਿਵੇਂ ਖਤਮ ਕਰਦੀ ਹੈ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਕਰਕੇ ਇਹ ਜ਼ਰੂਰੀ
ਤੇ ਆਪਣੀ ਲਾਸਟ ਗੱਲ ਰਹਿ ਗਈ, ਆਪਾਂ ਭਾਈ Amritpal ਤੇ ਹੁੰਦੇ ਹਾਂ। ਤੁਹਾਡੀ ਗੱਲਬਾਤ ਹੋਈ ਹੈ ਕਿ ਜੇਲ੍ਹ ਦੇ ਵਿੱਚ ਤੁਸੀਂ ਮਿਲ ਕੇ ਆਏ ਉਹਨਾਂ ਨੂੰ?
ਨਹੀਂ। ਮੈਂ ਅੱਜ ਤੱਕ ਨਹੀਂ ਕਿਤੇ ਮਿਲਿਆ, ਮੇਰਾ ਲੜਕਾ ਇਮਾਨ ਹੀ ਮਿਲਦਾ, ਨਾ ਮੇਰੀ ਕਿਤੇ ਗੱਲ ਹੁੰਦੀ ਹੈ ਤੇ ਨਾ ਹੀ ਮੈਂ ਇਹੋ ਜਿਹਾ ਫੁਕ ਫੁਕਰੀਆਂ ਜਿਹਾ ਮਾਰਦਾ ਕਿ ਭਾਈ ਸਾਹਿਬ ਨੇ ਗੱਲ ਕਰ ਲਈ, ਜੇ ਕੀਤਾ ਉਹ ਨਹੀਂ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੁੰਦੀ।
ਹੂੰ ਜਿਵੇਂ ਕੋਈ ਏਦਾਂ ਦੇ ਬਿਆਨ ਆਉਂਦੇ ਨੇ ਜਦੋਂ ਭਾਈ ਸਾਹਿਬ ਨੂੰ ਉਹਨਾਂ ਕੋਈ ਗੱਲ ਪਹੁੰਚਦੀ ਹੋਣੀ ਵੀ ਏਦਾਂ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ, ਕੋਈ ਉਹਨਾਂ ਦਾ ਬਿਆਨ?
ਨਹੀਂ, ਉਹ Amritpal ਇਮਾਨ ਦੇ ਨਾਲ ਗੱਲ ਹੁੰਦੀ ਹੈ, ਇਮਾਨ ਉੱਥੇ ਜਾਂਦਾ ਹੈ, ਇਮਾਨ ਮੈਸੇਜ ਲੈ ਕੇ ਆ ਜਾਂਦਾ।
ਹੂੰ ਕੀ ਗੱਲਬਾਤ ਹੋਈ ਉਹਨਾਂ ਨਾਲ? ਆਹ ਜਿਹੜੇ ਮੈਂ
ਨਹੀਂ, ਉਹ ਤਾਂ ਭਾਈ Amritpal ਦਾ ਤਾਂ ਇੱਕੋ ਹੀ ਸਟੈਂਡ ਹੈ ਕਿ ਮੈਂ ਸਰੈਂਡਰ ਨਹੀਂ ਕਰਨਾ, ਨਾ punjab ਸਰਕਾਰ ਅੱਗੇ ਨਾ ਦਿੱਲੀ ਅੱਗੇ। ਮੇਰੀ ਤੇਤੀ ਸਾਲ ਦੀ ਉਮਰ ਹੈ, ਪੰਜ ਸਾਲ ਹੋਰ ਰੱਖ ਲੈਣਗੇ, ਅਠੱਤੀ ਦਾ ਹੋ ਜਾਵਾਂਗਾ, ਫਿਰ ਕੀ ਹੋ ਜਾਏਗਾ? ਮਰਦਾ ਤਾਂ ਐਡੀ ਛੇਤੀ ਮੈਂ ਹੈ ਨਹੀਂ, ਪਰ punjab ਲਈ ਮੈਂ ਖਲੋਵਾਂਗਾ, ਆਹ ਮੈਸੇਜ ਹੈ, ਬਸ, ਹੋਰ ਕੁਛ
ਐਨ ਐਸ ਏ ਜੋ ਜੋ ਆਪਾਂ ਜੋ ਲੱਗੀ ਹੋਈ ਹੈ, ਕਿੰਨੀ ਕੁ ਲੰਬੀ ਜਾ ਸਕਦੀ ਹੈ?
ਨਹੀਂ। ਇਹ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਇਮਾਨ ਡਾਕੂਮੈਂਟ ਲੈ ਕੇ ਆਇਆ ਭਾਈ Amritpal ਤੋਂ, ਤਾਂ ਉਹ ਡਾਕੂਮੈਂਟ ਦੇ ਬੇਸ ਤੇ ਆਪਾਂ ਸੁਪਰੀਮ ਕੋਰਟ ਜਾਵਾਂਗੇ ਤੇ ਬੜੀ ਵੱਡੀ ਉਮੀਦ ਹੁੰਦੀ ਆ ਆਪਾਂ ਨੂੰ। ਸਾਡੀ ਕੌਮ ਦੀ ਬਦਕਿਸਮਤੀ ਇਹੀ ਹੈ, ਅਸੀਂ ਤਾਂ ਉਮੀਦ ਦੇ ਸਿਰ ਤੇ ਜਿਉਣੇ ਆ। ਤਾਂ ਉਮੀਦ ਹੈ ਕਿ ਸੁਪਰੀਮ ਕੋਰਟ ਦੇ ਜੱਜ ਸ਼ਾਇਦ ਉੱਥੇ ਆਪਾਂ ਨੂੰ ਰਿਲੀਫ ਮਿਲ ਜੇ।
ਤੁਹਾਨੂੰ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਟਾਈਮ ਦੀ ਹੁੰਦੀ ਹੈ ਜਿਹੜੀ ਐਨ ਐਸ ਏ ਲਗਾਉਂਦੇ ਨੇ?
ਨਹੀਂ, ਉਹ ਤਾਂ ਇੱਕ ਸਾਲ ਤੋਂ ਵੱਧ ਨਹੀਂ, ਉਸੇ ਪਰ ਨਵੀਂ ਲਾ ਦਿੰਦੇ ਨੇ, ਕਰੀਏ ਕੀ, ਨਵੀਂ ਲਾ ਦਿੰਦੇ ਨੇ।
ਜਿੰਨਾ ਵੀ ਆਪਣੇ ਵੱਲੋਂ ਕੋਈ ਕਾਨੂੰਨ ਦੇ ਵਿੱਚ ਨਹੀਂ ਆਉਂਦਾ, ਇਹ ਲਾਅ ਦੇ ਵਿੱਚ ਆਉਂਦੀ ਨਹੀਂ।
ਪੂਰਾ ਪੂਰਾ ਇਸ ਵਕਤ ਜ਼ਬਰ ਤੇ ਜ਼ੁਲਮ ਕਿਹਨੂੰ ਕਹਿੰਦੇ ਨੇ, ਇਹੀ ਹੈ, ਹੋਰ ਕੀ ਹੁੰਦਾ ਹੁੰਦਾ। ਇਹ ਅੰਗਰੇਜ਼ ਦੀ ਕਹਾਣੀ ਪੜ੍ਹਨੋਂ ਛੱਡ ਦੇਣ ਹੁਣ। ਹੁਣ ਤਾਂ ਆਪ ਹੀ ਗੋਲੀਆਂ ਮਾਰੀਆਂ ਨੇ, ਆਪ ਹੀ ਜ਼ਮੀਨਾਂ ਨੱਪੀਆਂ ਨੇ, ਆਪ ਹੀ ਬੰਦੇ ਜੇਲ੍ਹਾਂ ਸੁੱਟੇ ਨੇ। ਹੁਣ ਅੰਗਰੇਜ਼ ਦੀ ਕਹਾਣੀ ਮੇਰੇ ਦੇਖਣ ਚੋਂ ਕਾਇਦਾ ਜਿਹਾ ਪਾੜ ਦੇਣਾ ਚਾਹੀਦਾ ਆਪਾਂ ਨੂੰ। ਹੁਣ ਤਾਂ ਆਪਾਂ ਆਪ ਹੀ ਜ਼ੁਲਮ ਕਰਨ ਲੱਗ ਗਏ, ਆਪਾਂ ਨੂੰ ਕੀ ਲੋੜ ਹੈ ਪਿਛਲੀਆਂ ਕਹਾਣੀਆਂ ਦੁਹਰਾਉਣ ਦੀ? ਫਾਂਸੀ ਵੀ ਦੇਵਾਂ ਕਰਾਂਗੇ ਆਪਾਂ ਅੱਜ।
ਬਾਕੀ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਬਸ ਮੇਰੀ ਤਾਂ ਇਹ ਬੇਨਤੀ ਹੈ ਕਿ ਭਾਈ Amritpal ਦੇ ਬਾਹਰ ਆਉਣ ਤੋਂ ਪਹਿਲਾਂ ਹੀ ਆਪਾਂ ਇੱਕ ਜਿਹੜੀ ਵਾਰਸ punjab ਦੀ ਜਿਹੜੀ ਪਾਰਟੀ ਹੈ ਉਹਨੂੰ ਆਪਾਂ ਚਲਾਈਏ ਤੇ ਬੜੇ ਵੱਡੇ ਪੱਧਰ ਤੇ punjab ਦਾ ਰਾਖਾ ਤੇ punjab ਦੀ ਜ਼ਮੀਨ ਦਾ ਰਾਖਾ ਤਾਂ ਭਾਈ Amritpal.
ਬਹੁਤ ਧੰਨਵਾਦ ਜੀ।